हाँ जी सर, आपका नाम?
ਮੇਰਾ ਨਾਮ ਜੀ ਜੰਗ ਬਹਾਦਰ ਸਿੰਘ।
हाँ जी, गांव का नाम?
गांव का नाम ਪਿੰਡ ਮੰਢਿਆਲਾ।
दरबार का नाम?
दरबार का नाम है ਧੰਨ ਧੰਨ ਬਾਬਾ ਕਾਲਾ ਮਹਿਰ ਜੀ।
सर, ये दरबार है, कितना को पुराना है?
ਇਹ ਤਾਂ ਦਰਬਾਰ ਹੈ ਬਹੁਤ ਜ਼ਿਆਦਾ ਪੁਰਾਣਾ, ਸਾਡੀ ਹੋਸ਼ ਤੋਂ ਪਹਿਲਾਂ ਜੀ ਇੱਥੇ ਬਾਬਾ ਕਾਲਾ ਮਹਿਰ ਜੀ ਇੱਕ ਸ਼ਹੀਦ ਹੋਏ ਨੇ। ਉਹਨਾਂ ਦਾ ਤਪ ਸਥਾਨ ਸੀ, ਉਹਨਾਂ ਨੇ ਇੱਥੇ ਤਪ ਕਰਦੇ ਰਹੇ ਆ ਤੇ ਇੱਥੇ ਉਹਨਾਂ ਨੇ ਵਰ ਦਿੱਤਾ ਸੀ, ਇੱਕ ਛੋਟੀ ਜਿਹੀ ਛੱਪੜੀ ਹੁਣ ਬਣੀ ਸੀ, ਉੱਥੇ ਵਰ ਦਿੱਤਾ ਸੀ ਜੀ, ਜਿਹੜਾ ਕੋਈ ਛੋਟਾ ਬੱਚਾ ਸੁੱਕਾ ਜਾਂਦਾ, ਸੁੱਕ ਜਾਂਦੇ ਹੱਡ ਪੈਰ, ਉਹ ਉੱਥੇ ਇਸ਼ਨਾਨ ਕਰੇ ਤੇ ਉਹ ਹਰਿਆ ਹੋ ਜਾਂਦਾ। ਤੇ ਕਾਫੀ ਬੱਚੇ ਹਰੇ ਹੋਏ ਆ ਤੇ ਕਾਫੀ ਬੱਚਿਆਂ ਨੂੰ, ਕਾਫੀ ਭੈਣ ਭਰਾਵਾਂ ਨੂੰ ਇੱਥੋਂ ਹੀ ਉਹਨਾਂ ਨੂੰ ਔਲਾਦ ਦੀ ਪ੍ਰਾਪਤੀ ਹੋਈ ਆ। ਜੋ ਵੀ ਇੱਥੇ ਕੋਈ ਵੀ ਸੰਗਤ ਦਾ ਭੈਣ ਭਰਾ ਕੋਈ ਵੀ ਆਉਂਦਾ, ਉੱਥੇ ਸੁੱਖਣਾ ਸੁੱਖਦਾ ਬੱਚੇ ਵਾਸਤੇ ਤੇ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ।
सर, कितने की संगत आती है और कहाँ कहाँ से संगत आती है?
ਸੰਗਤ ਬਹੁਤ ਸਾਡਾ ਏਰੀਏ ਦੇ ਵਿੱਚੋਂ ਵੀ ਆਉਂਦੀ ਆ, ਬਾਹਰੋਂ ਵੀ ਆਉਂਦੀ ਆ, ਕਾਫੀ ਦੂਰ ਦੂਰ ਤੋਂ ਸੰਗਤ ਆਉਂਦੀ ਆ। ਹੁਣ ਅਸੀਂ ਇਹ ਤੇ ਇਹਨਾਂ ਨੂੰ ਕਦੀ ਪੁੱਛਿਆ ਨਹੀਂ ਕਿਹੜੇ ਡਿਸਟ੍ਰਿਕਟ ਤੋਂ ਆਏ, ਤੇ ਜਿਹੜੇ ਵੀ ਸੰਗਤ ਆਉਂਦੀ ਆ ਅਸੀਂ ਉਹਨਾਂ ਦਾ ਮਾਨ ਸਨਮਾਨ ਕਰਦੇ ਹਾਂ। ਬਹੁਤ ਦੂਰੋਂ ਦੂਰੋਂ ਲੋਕ ਚੱਲ ਕੇ ਆਉਂਦੇ ਨੇ, ਬੜੀ ਸ਼ਰਧਾ ਭਾਵਨਾ ਨਾਲ ਸੰਤ ਬਾਬਾ ਕਾਲਾ ਮਹਿਰ ਜੀ ਨੂੰ ਮੰਨਦੇ ਨੇ।
ठीक है सर, कौन कौन से प्रबंध है जो करवाए हैं?
ਪ੍ਰਬੰਧ ਵੇਖੋ, ਇਸ ਤੇ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦਾ ਹਰ ਸਾਲ ਦੀ ਤਰ੍ਹਾਂ ਬਾਬਾ ਕਾਲਾ ਮਹਿਰ ਜੀ ਦਾ ਕਾਫੀ ਸਮੇਂ ਤੋਂ ਇੱਥੇ ਜੋੜ ਮੇਲਾ ਮਨਾਇਆ ਜਾ ਰਿਹਾ। ਪਹਿਲੋਂ ਸਾਡੇ ਪੁਰਖੇ ਮਨਾਉਂਦੇ ਰਹੇ, ਹੁਣ ਅਸੀਂ ਮਨਾਉਂਦੇ ਆ ਰਹੇ ਹਾਂ। ਤੇ ਜੋ ਇੱਥੇ ਜੋ ਵੀ ਮੇਲਾ ਵਾ 19/11 ਤੋਂ ਚੱਲ ਕੇ ਤੇ 24/11 ਤੱਕ ਚੱਲਦਾ। ਇੱਥੋਂ ਬਹੁਤ ਬਹੁਤ ਦੂਰੋਂ ਤੋਂ ਸੰਗਤ ਆਉਂਦੀ ਆ, ਜਿਨ੍ਹਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਕਬੱਡੀ ਟੂਰਨਾਮੈਂਟ ਅਸੀਂ ਕਰੀਬ 3 ਸਾਲ ਤੋਂ ਕਰਵਾ ਰਹੇ ਹਾਂ। ਇਹ ਤੀਸਰਾ ਕਬੱਡੀ ਕੱਪ ਟੂਰਨਾਮੈਂਟ ਬਾਬਾ ਜੀ ਦੇ ਨਾਂ ਤੇ ਅੱਜ ਚੱਲ ਰਿਹਾ। ਇਹ ਸਾਰਾ ਕਬੱਡੀ ਕੱਪ ਸਾਡੇ ਪਿੰਡ ਦੇ NRI ਵੀਰਾਂ ਦੇ ਸਹਿਯੋਗ ਨਾਲ, ਮੋਹਤਬਰ ਵੀਰਾਂ ਦੇ ਸਹਿਯੋਗ ਨਾਲ, ਸਾਡੀ ਟੀਮ ਹੈ, ਜਿਸ ਦੀ ਟੀਮ ਦੇ ਵਿੱਚ ਸਰਦਾਰ ਲਖਵਿੰਦਰ ਸਿੰਘ ਜੀ, ਮੈਂਬਰ ਪੰਚਾਇਤ ਸਾਬਕਾ, ਉਸ ਤੋਂ ਨੈਕਸਟ ਆ ਗਏ ਨੇ ਬਲਜੀਤ ਸਿੰਘ ਸੂਬੇਦਾਰ, ਹੀਰਾ ਸਿੰਘ ਸਿੱਧੂ, ਅਮਰੀਕ ਸਿੰਘ ਫੌਜੀ, ਬਲਕਾਰ ਸਿੰਘ ਬਾਰਾ ਤੇ ਅਮਰਜੀਤ ਸਿੰਘ ਸਾਬਕਾ ਸਰਪੰਚ ਦੇ ਬੇਟੇ ਨੇ ਬਲਦੇਵ ਸਿੰਘ ਦੇ, ਤੇ ਰਵਿੰਦਰ ਸਿੰਘ ਜੀ। ਇਹਨਾਂ ਵੀਰਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਇਸ ਟੂਰਨਾਮੈਂਟ ਦੀ ਅਗਵਾਈ ਕਰਕੇ ਪਿੰਡ ਦੇ ਵਿੱਚੋਂ NRI ਵੀਰਾਂ ਤੋਂ, NRI ਵੀਰਾਂ ਦਾ ਸਾਨੂੰ ਬਹੁਤ ਵੱਡਾ ਸਹਿਯੋਗ ਹੈ, ਜੋ ਸਾਡੇ ਨਾਲ ਸਹਿਯੋਗ ਕਰਦੇ ਨੇ ਤੇ ਹਰ ਸਾਲ ਇਹ ਤੀਸਰਾ ਟੂਰਨਾਮੈਂਟ ਆ ਤੇ ਹਰ ਸਾਲ ਅਸੀਂ ਇਹ ਬਾਬਾ ਜੀ ਦੇ ਨਾਂ ਤੇ ਟੂਰਨਾਮੈਂਟ ਬਣਾਉਂਦੇ, ਜਿਹੜਾ ਅਸੀਂ ਤੀਸਰਾ ਟੂਰਨਾਮੈਂਟ ਉਹਨਾਂ ਦੇ ਸਹਿਯੋਗ ਨਾਲ ਮਨਾ ਰਹੇ ਹਾਂ। ਅਸੀਂ ਬਾਬਾ ਜੀ ਅਗਾੜੀ ਅਰਦਾਸ ਕਰਦੇ ਹਾਂ ਕਿ ਸਾਨੂੰ ਬਲ ਬਖਸ਼ੇ, ਸਾਡੇ NRI ਵੀਰਾਂ ਨੂੰ ਬਲ ਬਖਸ਼ੇ, ਉਹਨਾਂ ਨੂੰ ਤਰੱਕੀਆਂ ਬਖਸ਼ੇ ਤੇ ਇਸੇ ਤਰ੍ਹਾਂ ਬਾਬਾ ਜੀ ਦੇ ਨਾਂ ਤੇ ਲਗਾਤਾਰ ਟੂਰਨਾਮੈਂਟ ਚੱਲਦੇ ਰਹਿਣ।
जैसे कि सर, नौजवान पीढ़ी नशे में बर्बाद हो, आने वाली नौजवान पीढ़ी को आप क्या मैसेज देना चाहते हैं?
ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਮੈਂ ਇਹੋ ਹੀ ਸੰਦੇਸ਼ ਦੇਣਾ ਚਾਹੁੰਦਾ ਕਿ ਦੇਖੋ, ਨਸ਼ਿਆਂ ਦਾ ਦੌਰ ਤਾਂ ਬਹੁਤ ਚੱਲ ਰਿਹਾ। ਸਾਡਾ ਸਾਡੀ ਪ੍ਰਬੰਧਕ ਕਮੇਟੀ ਦਾ ਮਕਸਦ ਹੀ ਇਹ ਆ ਕਿ ਅਸੀਂ ਆਪਣੇ ਆਉਣ ਵਾਲੀ ਜਿਹੜੀ ਪੀੜ੍ਹੀ ਆ, ਉਹਨੂੰ ਆਪਾਂ ਇੱਧਰ ਖੇਡਾਂ ਵੱਲ ਤੋਰ ਕੇ ਉਹਨੂੰ ਨਸ਼ਿਆਂ ਤੋਂ ਬਚਾ ਸਕੀਏ। ਸਾਡਾ ਇਸ ਪੀੜ੍ਹੀ ਨੂੰ ਇਹੋ ਹੀ ਸੰਦੇਸ਼ ਆ ਕਿ ਨਸ਼ਿਆਂ ਵੱਲ ਘੱਟ ਜਾਣ, ਖੇਡਾਂ ਦੇ ਵੱਲ ਧਿਆਨ ਰੱਖਣ, ਖੇਡ ਕੇ ਤੇ ਆਪਣੇ ਜੀਵਨ ਨੂੰ ਉੱਚੇ ਪੱਧਰ ਤੇ ਲੈ ਕੇ ਜਾਣ। ਮੈਂ ਤੁਹਾਡੇ ਜ਼ਰੀਏ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਜ਼ਿਆਦਾ ਨਹੀਂ ਤੇ ਆਪਣੇ ਆਪਣੇ ਬੱਚਿਆਂ ਤੇ ਕੰਟਰੋਲ ਰੱਖੋ, ਤਾਂ ਜੋ ਪੰਜਾਬ ਦੇ ਦੌਰ, ਜਿਹੜਾ ਪੰਜਾਬ ਦੀ ਨੌਜਵਾਨੀ ਨਸ਼ੇ ਦੇ ਦੌਰ ਵਿੱਚ ਲੰਘ ਰਹੀ ਆ, ਉਹਨੂੰ ਬਚਾਇਆ ਜਾ ਸਕੇ, ਤਾਂ ਜੋ ਸਾਡੇ ਆਉਣ ਵਾਲੇ ਬੱਚੇ ਜਿਹੜੇ ਆ, ਉਹ ਭਵਿੱਖ ਵਿੱਚ ਆਪਣੀਆਂ ਕਾਮਯਾਬੀਆਂ ਪ੍ਰਾਪਤ ਕਰ ਸਕਣ। ਮੈਂ ਤੁਹਾਡਾ ਵੀ, ਪੂਰੀ ਪ੍ਰੈਸ ਦਾ ਤਹਿ ਦਿਲੋਂ ਧੰਨਵਾਦੀ ਹਾਂ। ਤੁਹਾਨੂੰ ਜੀ ਆਇਆਂ ਨੂੰ, ਸਾਡੇ ਟੂਰਨਾਮੈਂਟ ਦੇ ਵਿੱਚ ਪਹੁੰਚੇ ਹੋ। ਬਹੁਤ ਬਹੁਤ ਧੰਨਵਾਦ ਤੇ ਜੀ ਆਇਆਂ।